ਤੋਟਰ ਕਰਨਲ ਦੀ ਪਤਨੀ ਜਸਵਿੰਦਰ ਬਾਠ ਨੇ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਹੈ ਤਾਂ ਮੀਟਿੰਗ ਤੋਂ ਬਾਅਦ ਜਸਵਿੰਦਰ ਬਾਠ ਨੂੰ ਸੰਤੁਸ਼ਟ ਨਜ਼ਰ ਆਈ ਹੈ ਤਾਂ ਉਹਨਾਂ ਮੁੱਖ ਮੰਤਰੀ ਮਾਨ ਦੀ ਤਾਰੀਫ ਕਰਦੇ ਕਿਹਾ ਕਿ ਉਹਨਾਂ ਨੇ ਸਾਰਾ ਮਾਪਲਾ ਸੁਣ ਲਿਆ ਉਹਨਾਂ ਭਰੋਸਾ ਦਿੱਤਾ ਹੈ ਕਿ ਸ਼ਾਨਦੂਹੀ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਕੀ ਮੰਨੀਆਂ ਜਾਣਗੀਆਂ ਤਾਂ ਉੱਤੇ ਜਸਵਿੰਦਰ ਕੌਰ ਨੇ ਕਿਹਾ ਕਿ ਉਹ 20 ਦਿਨਾਂ ਬਾਅਦ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕਰਕੇ ਸੰਤੁਸ਼ਟ ਹੋ ਗਏ ਨੇ ਤਸੀਹੇ ਮਾਰਨੇ ਕਿਹਾ ਕਿ ਵਿਧਾਨ ਸਭਾ ਸੈਸ਼ਨ ਦੇ ਵਿੱਚ ਰੁਝੇ ਹੋਣ ਕਾਰਨ ਜਿਹੜਾ ਕਿ ਉਹਨਾਂ ਨੂੰ ਸਮਾਂ ਨਹੀਂ ਮਿਲ ਪਾਇਆ ਤੇ ਉਹ ਉਸ ਤੋਂ ਬਾਅਦ ਜਿਹੜਾ ਕਿ ਪੰਜਾਬ ਦੇ ਵਿੱਚ ਅਜਿਹਾ ਮੌਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ साहब ने हमें आश्वासन दिया है कि वो हमारे को जस्टिस देंगे उन्होंने एज अ मेरे को गाड़ी में छोड़ते हुए मेरे सिर में हाथ रख के बोला कि आपको जस्टिस मिलेगा और आपको पंजाब की बेटी खाली हाथ नहीं जाएगी और आज उन्होंने मैंने जो कल मांग करी थी कि पंजाब की बेटी को खाली हाथ ना जाना दिया जाए उन्होंने आज मुझे आश्वासन दे के भेजा है कि शाम को छह बजे तक इस चीज का आप सबको नतीजा मिल जाए जी डिमांड हमारी वही थी कि जो हमारी तीन थी एफ और इनको अरेस्ट किया जाए इनको ये। दूसरी हमारी ये डिमांड थी कि एस एस नानक को पोस्टिंग किया जाए बिकॉज ये सारा लॉ एंड ऑर्डर उनका खराब किया हुआ था तीसरी हमारी डिमांड थी कि सी इंक्वायरी वो सारी चीजें उन्होंने बोला है हमें आश्वासन दिया है कि हर एक चीज हमारे सेटिस्फैक्शन में वो करेंगे और हमने उनको भी वादा किया है कि जहां भी पंजाब में अगर उन्होंने आज जस्टिस दिया तो हम जहां भी वो, वो कहेंगे हम उनके साथ खड़े हैं मगर हम पंजाब को सुधारने के लिए उनके साथ खड़े हैं जहां भी हमारी जरूरत पड़ी सैनिक समेत जितने भी हमारे समय ये है सैनिक संगठन है वो उनके साथ खड़े हैं पंजाब को एक पीसफुल स्टेट बनाने के लिए जी शाम छः बजे और मैं पहले सारे मीडिया का भी वापस एक बारी थैंक्स करांगी तुसी लोगों ने इस लड़ ज, ज, जंग ते साढ़े नाल साथ दिता है सारे मेरे सैनिक भरा जेड़े उन्होंने मेरे ते मेरे अफसर तो भी पहले ਐ ਮੇਰੇ ਪ੍ਰਾਣ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਮੈਂ ਪਹਿਲੇ ਆਪਣੇ ਆਫਸਰਾਂ ਤੋਂ ਪਹਿਲੇ ਇਹਨਾਂ ਨੂੰ ਧੰਨਵਾਦ ਕਰਨੀਆਂ ਜਿਨ੍ਹਾਂ ਨੇ ਸਾਨ ਪਗਛੀ ਸੁਵਿਧਾ ਇਹਨਾਂ ਨੇ ਮੇਰਾ ਸਾਥ 1 ਮਿੰਟ ਲਈ ਪਹਿਲੇ ਦਿਨ ਤੋਂ ਸਾਡੇ ਨਾਲ ਖੜੇ ਹੋਣ ਪੂਰੀ ਜਥਾ ਕਮੇਟੀਆਂ ਜਿਹੜੀਆਂ ਉਹਨਾਂ ਨੂੰ ਇਕੱਠੇ ਕਰਕੇ ਸਾਡੇ ਨਾਲ ਖੜੇ ਹੋਣ ਅੱਜ ਵੀ ਇਹੋ ਗੱਲ ਕਹੀ ਹੈ ਅਗਰ ਤਾਨੂੰ ਇਨਸਾਫ ਨਹੀਂ ਮਿਲਿਆ ਤਾਂ ਜਬ ਤੱਕ ਤਾਨੂੰ ਇਨਸਾਫ ਨਹੀਂ ਮਿਲੇਗਾ ਅਸੀਂ ਸਾਰੇ ਤਾਰੇ ਨਾਲ ਸ਼ਾਮ 6 ਵਜੇ ਤੱਕ ਕਿਹੜੀ ਕਿਹੜੀ ਮੰਗ ਹੈ ਤੁਹਾਡੀ ਮੰਨ ਲਓ ਜੀ ਮੰਗ ਤਾਂ ਮੈਂ ਦੱਸ ਦੁੱਤੀ ਆ ਸਾਡੀ ਕੋਈ ਨਵੀਂ ਮੰਗ ਨਹੀਂ ਆ ਉਹੀ ਮੰਗਣ ਜਿਹੜੀ ਪਹਿਲੇ ਵੀ ਦੱਸਿਆ ਸੀਗੀ ਅਸੀਂ ਹੁਣ ਸ਼ਾਮ ਨੂੰ 6 ਵਜੇ ਤੱਕ ਐਂਡ ਆਈ ਥੈਂਕਸ ਭਗਵੰਨ ਮਾਨ ਜੀ ਟੂ ਲਿਸਨ ਟੂ ਮੀ ਐਂਡ ਸਾਡੀ ਅਪੀਲ ਨੂੰ ਜਿਹੜਾ ਉਹਨਾਂ ਨੇ ਐਕਸੈਪਟ ਕੀਤਾ ਆਈ ਐਮ ਵੈਰੀ ਥੈਂਕਫੁਲ ਟੂ ਹਿਮ ਦੇਖੋ ਮਾਨ ਸਾਹਿਬ ਨਾਲ ਬਹੁਤ ਸੋਹਣੀ ਮੀਟਿੰਗ ਹੋਈ ਹੈ ਮਾਨ ਸਾਹਿਬ ਨੂੰ ਮੈਂ ਧੰਨਵਾਦ ਕਰਦਾ ਉਹਨਾਂ ਨੂੰ ਵੀ ਪੂਰਾ ਦੁੱਖ ਸੀ ਕਿ ਜੋ ਪਰਿਵਾਰ ਨਾਲ ਸਾਡੇ ਨਾਲ ਹੋਇਆ ਪੂਰੀ ਗੱਲ ਉਹਨਾਂ ਨੇ ਪਰਿਵਾਰ ਦੀ ਜਥੇਬੰਦੀ ਦੀ ਪੂਰੀ ਗੱਲ ਸੁਣੀ ਹੈ ਕਿ ਜੋ ਪਰਿਵਾਰ ਨਾਲ ਹੋਇਆ ਉਹ ਕਿਸੇ ਵੀ ਪੰਜਾਬ ਦੇ ਵਸਨੀਕ ਨਾਲ ਨਹੀਂ ਹੋਣਾ ਚਾਹੀਦਾ ਸਾਡੇ 3.5 ਕਰੋੜਾਂ ਦਾ ਕਹਿੰਦੇ ਮੈਂ ਕਸਟੋਡੀਅਨ ਐ ਐਜ਼ ਅ ਸੀਐਮ ਪੰਜਾਬ ਤੇ ਉਹਦਾਂ ਨੇ ਦੁੱਖ ਜ਼ਾਹਰ ਕੀਤਾ ਤੇ ਸ਼ਾਮ ਨੂੰ 5 ਵਜੇ ਉਹਨਾਂ ਨੇ ਮੀਟਿੰਗ ਸੱਦ ਲਈ ਇੱਥੇ ਡੀਜੀਪੀ ਸਾਰੇ ਬੁਲਾ ਲਏ ਨੇ ਚੀਫ ਸੈਕਟਰੀ ਹੋਮ ਸੈਕਟਰੀ ਇਹਨੇ ਸ਼ਾਮ ਨੂੰ 6 ਵਜੇ ਤੁਹਾਨੂੰ ਖੁਸ਼ਖਬਰੀ ਮਿਲ ਜੂਗੀ ਜਿਹੜਾ ਮੈਂ ਸਖਤ ਤੋਂ ਸਖਤ ਐਕਸ਼ਨ ਲਵਾਂਗਾ ਕਿਸੇ ਨੂੰ ਵੀ ਬਖਸ਼ਣ ਵਾਲਾ ਨਹੀਂ ਹੈਗਾ ਮੈਂ ਕਿਉਂਕਿ ਸਾਰੇ ਵੀਡੀਓਜ਼ ਵੀ ਦਿਖਾ ਚੁੱਕੇ। ਜਿਲ੍ਹਾ ਸਾਹਿਬ ਸਟ ਨੇ ਇੱਕ ਨੰਬਰ ਜਾਰੀ ਕੀਤਾ ਲੋਕਾਂ ਦਾ ਸਹਿਯੋਗ ਮੰਗਿਆ ਕਿ ਵੀ ਲੋਕ ਸਾਨੂੰ ਸਬੂਤ ਭੇਜਣ ਤੁਹਾਨੂੰ ਲੱਗਦਾ ਨਹੀਂ ਕਿ ਇੱਕ ਪਾਸੇ ਸੀਐਮ ਦਾ ਇਹੋ ਜਿਹਾ ਰਵੱਈਆ ਸੀਗਾ ਤੁਹਾਡੇ ਨਾਲ ਕਿ ਵਧੀਆ ਸੀਗਾ ਪਰ ਦੂਜੇ ਪਾਸੇ ਲੋਕਾਂ ਦੇ ਸਬੂਤ ਇਸ ਕੇਸ ਨੂੰ ਹੋਰ ਚੇਂਜ ਕਰ ਦਿੱਤਾ ਜਾਊਗਾ ਲੋਕਾਂ ਨੇ ਕੋਈ ਹੋਰ ਵੀਡੀਓ ਭੇਜਿਆ ਜੀ। ਨਹੀਂ ਦੇਖੋ ਮੇਰੀ ਗੱਲ ਸੁਣੋ ਵੀਡੀਓਜ਼ ਉਹੀ ਹੋਣਗੀਆਂ ਜੋ ਮੌਕੇ ਤੇ ਹੋਇਆ। ਚਾਹੀਏ ਉਹ ਤੁਸੀਂ ਭੇਜ ਦਿਓ ਚਾਹੀਏ ਗੁਰਸੇ ਢਿੱਲੋਂ ਭੇਜ ਦੇ ਚਾਹੀਏ ਕੋਈ ਹੋਰ ਪੱਤਰਕਾਰ ਭੇਜ ਦੇ। ਉਹਨੂੰ ਤੁਸੀਂ ਉਹਨੂੰ ਕੋਈ ਖੇਡਖਾਨੇ ਨਹੀਂ ਕਰ ਸਕਦੇ ਜਿਹੜਾ ਮਰਜੀ ਜੋ ਮਰਜੀ ਭੇਜੇ ਜੋ ਸਚਾਈ ਉਹ ਸਚਾਈ ਰਹਿਣੀ ਹੈ ਤੇ ਮੈਂ ਸਿੱਟ ਨੂੰ ਕਹਿਣਾ ਚਾਹੁੰਦਾ ਜਿਹੜੇ ਆਪਣੇ ਰਾਈ ਸਾਹਿਬ ਨੇ ਮੇਰੇ ਬਹੁਤ ਅੱਛੇ ਭਰਾ ਨੇ ਮੇਰੇ ਮੇਰਾ ਸਤਿਕਾਰ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਪਿਆਰ ਹੈ ਉਹਨਾਂ ਨਾਲ ਕੀ ਸਬੂਤਤਾ ਸੀ ਉਹ ਦੇ ਇਕੱਠੇ ਕਰੀ ਦੇ ਹੁੰਦੇ ਨੇ ਜਿਹੜੀ ਚੀਜ਼ ਕਿਤੇ ਨਾ ਸ਼ੋ ਹੋਈ ਹੋਵੇ ਜਿਹੜੀਆਂ ਚੀਜ਼ਾਂ ਆਲਰੇਡੀ ਅਸੀਂ ਪਬਲਿਕ ਡੋਮੇਨ ਚ ਵੀ ਦੇ ਚੁੱਕੇ ਹਾਂ ਮੀਡੀਆ ਚ ਵੀ ਦੇ ਚੁੱਕੇ ਹਾਂ ਪੈਨ ਡਰਾਈਵ ਚ ਵੀ ਦੇ ਚੁੱਕੇ ਹਾਂ ਕਿ ਕਿਹਨੇ ਕੁੱਟਮਾਰ ਕੀਤੀ ਕਿਉਂ ਕੀਤੀ ਕਿੰਨੇ ਵਜੇ ਕੀਤੀ ਸਾਰੇ ਚੀਜ਼ਾਂ ਦੇ ਚੁੱਕੇ ਹਾਂ ਉਸ ਤੋਂ ਬਾਅਦ ਆ ਵੀ ਦੇ ਚੁੱਕੇ ਹਾਂ ਕਿ ਪੈਰੀ ਇਨਵੈਸਟੀਗੇਸ਼ਨ ਦਾ ਪਾਰਟੀ ਨਹੀਂ ਰਜਨਦਾ ਕਾਦੀ ਇਨਵੈਸਟੀਗੇਸ਼ਨ ਹੁੰਦੀ ਹੈ ਮੈਨੂੰ ਐਂ ਦੱਸੋ ਜਦੋਂ ਐਸਐਸਪੀ ਨਾਨਕ ਸਿੰਘ ਸਾਹਿਬ ਨੇ ਤੇ 12 ਪੁਲਿਸ ਮਲਾਜ਼ਮ ਸਸਪੈਂਡ ਕੀਤੇ ਨੇ ਤਾਂ ਕੁਝ ਸੋਚ ਕੇ ਕੀਤੇ ਹੋਣਗੇ ਦੋਸ਼ੀ ਸੀਗੇ ਤਾਂ ਹੀ ਕੀਤੇ ਨੇ ਬਾਕੀ ਮਲਾਜ਼ਮ ਨਹੀਂ ਕੀਤੇ ਸੋ ਆਹ ਤਾਂ ਸਿਰਫ ਉਹ ਟਾਈਮ ਹੁੰਦਾ ਹੈ ਕਿ ਜਦੋਂ ਸਰਕਾਰ ਦਾ ਪ੍ਰੈਸ਼ਰ ਪੈ ਰਿਹਾ ਸਾਡਾ ਪੈ ਰਿਹਾ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਨਵੈਸਟੀਗੇਸ਼ਨ ਉਸ ਚੀਜ਼ ਦੀ ਹੁੰਦੀ ਹੈ ਜਿੱਥੇ ਕੋਈ ਚੀਜ਼ ਦੀ ਅਣਛੂਹਾ ਪਹਿਲੂ ਹੁੰਦਾ ਵੀ ਆ ਆਪਾਂ ਚੈੱਕ ਨਹੀਂ ਕੀਤਾ ਸਾਰੀਆਂ ਚੀਜ਼ਾਂ ਅਸੀਂ ਦੇ ਚੁੱਕੇ ਹਾਂ ਇਸ ਤੋਂ ਬਾਅਦ ਤਾਂ ਕੁਝ ਨਹੀਂ ਜਾਂਦਾ ਤਾਂ ਮੈਨੂੰ ਐਸਐਸਪੀ ਨੂੰ ਟਰਾਂਸਫਰ ਕਰ ਐਸਐਸਪੀ ਐਸਐਸਪੀ ਨੂੰ ਟਰਾਂਸਫਰ ਹੀ ਕਰ ਰਹੇ ਨੇ ਸ਼ਾਮ ਨੂੰ 5 ਵਜੇ ਤੱਕ 6 ਵਜੇ ਤੱਕ ਦੂਜਾ ਜਿਹੜੀ ਅਸੀਂ ਦੂਜੀ ਮੰਗ ਸੀ ਸਾਡੀ ਉਹ ਵੀ ਤੇ ਵੀ ਮਾਨ ਸਾਹਿਬ ਕਾਰਵਾਈ ਕਰਨਗੇ ਤੇ ਸ਼ਾਮ ਨੂੰ 6 ਵਜੇ ਤੁਹਾਨੂੰ ਆਪੀ ਮੀਡੀਆ 'ਚ ਪਤਾ ਲੱਗ ਜਾਣਾ ਹੈ ਸਖਤ ਤੋਂ ਸਖਤ ਕਾਰਵਾਈ ਹੋਣੀ ਹੈ ਸ਼ਾਮ ਨੂੰ 5 ਵਜੇ ਇੱਥੇ ਸਾਰੇ ਨੇ ਆ ਜਾਣਾ ਤੇ ਕਾਰਵਾਈ ਹੋਊਗੀ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਲੱਗਦਾ ਥੋੜੇ ਇਸ ਮੈਟਰ ਨੂੰ ਪ੍ਰੈਸ਼ਰਾਈਜ਼ ਵੀ ਕੀਤਾ ਜਾ ਰਿਹਾ ਹੈ ਪੁਲਿਸ ਡਿਪਾਰਟਮੈਂਟ ਦੇਖੋ ਪ੍ਰੈਸ਼ਰਾਈਜ਼ ਹੈ ਜਿਹੜੇ ਮੇਰੇ ਸ਼ੁਭਚਿੰਤਕ ਪੁਲਿਸ